Central Board of Secondary Education ਯਾਨੀ ਕਿ C B S E ਦੇ ਵੱਲੋਂ ਇੱਕ ਸਾਲ ਦੇ ਵਿੱਚ ਦੋ ਪ੍ਰੀਖਿਆ ਲੈਣ ਲਈ ਦਸਵੀਂ ਜਮਾਤ ਲਈ ਜੋ ਪਾਲਿਸੀ ਡਰਾਫਟ ਜਾਰੀ ਕੀਤਾ ਗਿਆ, ਉਸ ਵਿੱਚ ਪੰਜਾਬੀ ਭਾਸ਼ਾ ਨੂੰ ਸ਼ਾਮਲ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਰੋਸ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਇਸ ਬਾਬਤ ਕੇਂਦਰੀ ਸਿੱਖਿਆ ਮੰਤਰੀ ਨੂੰ ਪੱਤਰ ਲਿਖਣਗੇ। ਇਸ ਮੌਕੇ ਉਹਨਾਂ ਨੇ ਕੇਂਦਰ ਸਰਕਾਰ ਅਤੇ C B S E ਦੇ ਫੈਸਲੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਬੈਂਸ ਨੇ C B S E ਦੇ ਇਸ ਫੈਸਲੇ ਨੂੰ ਪੰਜਾਬ ਵਿਰੋਧੀ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦਾ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਵਿਰੋਧੀ ਚਿਹਰਾ ਇੱਕ ਵਾਰ ਫਿਰ ਤੋਂ ਬੇਨਕਾਬ ਹੋ ਗਿਆ। C B S E ਵੱਲੋਂ ਦਸਵੀਂ ਜਮਾਤ ਲਈ ਇਮਤਿਹਾਨ ਦੇ ਨਵੇਂ ਪੈਟਰਨ ਵਿੱਚ ਪੰਜਾਬੀ ਨੂੰ ਬਿਲਕੁਲ ਅਣਗੌਲਿਆ ਕੀਤਾ ਗਿਆ ਹੈ। ਇਹ ਦੇਸ਼ ਦੇ ਸੰਘੀ ਢਾਂਚੇ ਉੱਤੇ ਸਿੱਧਾ ਹਮਲਾ ਹੈ। ਅਸੀਂ ਇਸ ਕਦਮ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਅਤੇ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬੀ ਦਾ ਬਣਦਾ ਸਥਾਨ ਤੇ ਸਨਮਾਨ ਤੁਰੰਤ ਬਹਾਲ ਕੀਤਾ ਜਾਵੇ। ਉਧਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਲਜ਼ਾਮ ਲਗਾਇਆ ਕਿ ਕੇਂਦਰ ਸਰਕਾਰ ਵੱਲੋਂ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਤਹਿਤ ਦਸਵੀਂ ਅਤੇ ਬਾਰ੍ਹਵੀਂ ਦੀਆਂ ਬੋਰਡ ਪ੍ਰੀਖਿਆਵਾਂ ਲਈ ਬਣਾਈ ਗਈ ਨਵੀਂ ਨੀਤੀ ਵਿੱਚ ਪੰਜਾਬੀ ਮਾਂ ਬੋਲੀ ਨੂੰ ਖੇਤਰੀ ਭਾਸ਼ਾਵਾਂ ਦੀ ਸੂਚੀ ਵਿੱਚੋਂ ਬਾਹਰ ਕੱਢ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਦਸਵੀਂ ਅਤੇ ਬਾਰ੍ਹਵੀਂ ਦੇ C B S E ਦੇ ਸਿਲੇਬਸ ਦੇ ਵਿੱਚ ਖੇਤਰੀ ਅਤੇ ਵਿਦੇਸ਼ੀ ਭਾਸ਼ਾਵਾਂ ਨੂੰ ਸੂਚੀ ਵਿੱਚ ਪੰਜਾਬੀ ਮਾਂ ਬੋਲੀ ਦਾ ਨਾਂ ਸ਼ਾਮਲ ਨਹੀਂ ਹੈ। ਡਾਕਟਰ ਚੀਮਾ ਨੇ ਕਿਹਾ ਕਿ ਪੰਜਾਬੀ ਮਾਂ ਬੋਲੀ ਭਾਰਤ ਤੋਂ ਇਲਾਵਾ ਵਿਦੇਸ਼ ਦੇ ਕਈ ਮੁਲਕਾਂ ਦੇ ਵਿੱਚ ਵਧੇਰੇ ਬੋਲੀ ਜਾਣ ਵਾਲੀ ਅਹਿਮ ਭਾਸ਼ਾ ਹੈ ਅਤੇ ਇਸ ਨੂੰ ਖੇਤਰੀ ਭਾਸ਼ਾਵਾਂ ਦੀ ਸੂਚੀ ਦੇ ਵਿੱਚੋਂ ਬਾਹਰ ਕੱਢਣਾ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਪਹਿਲਾਂ ਜੰਮੂ ਕਸ਼ਮੀਰ ਵਿੱਚੋਂ ਤੇ ਹੁਣ C B S E ਵੱਲੋਂ ਦਸਵੀਂ ਤੇ ਬਾਰ੍ਹਵੀਂ ਦੇ ਸਿਲੇਬਸ ਵਿੱਚੋਂ ਇਸ ਨੂੰ ਬਾਹਰ ਕੱਢ ਕੇ ਵੱਡਾ ਧਰੋਹ ਕਮਾਇਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਦੀ ਇਸ ਨੀਤੀ ਦਾ ਸਖਤ ਵਿਰੋਧ ਕੀਤਾ ਹੈ ਤੇ C B S E ਕੋਲੋਂ ਮੰਗ ਕੀਤੀ ਹੈ ਕਿ ਇਸ ਨੂੰ ਖੇਤਰੀ ਭਾਸ਼ਾਵਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ। ਸਾਬਕਾ ਸਿੱਖਿਆ ਮੰਤਰੀ ਨੇ ਆਪਣੇ ਐਕਸ ਖਾਤੇ ਵਿੱਚ C B S E ਦੀ ਇੱਕ ਖੇਤਰੀ ਅਤੇ ਵਿਦੇਸ਼ੀ ਭਾਸ਼ਾਵਾਂ ਦੀ ਸੂਚੀ ਵੀ ਦਰਜ ਕੀਤੀ ਹੈ, ਜਿਸ ਦੇ ਵਿੱਚ ਵੱਖ-ਵੱਖ ਦੇਸੀ ਅਤੇ ਵਿਦੇਸ਼ੀ ਭਾਸ਼ਾਵਾਂ ਸ਼ਾਮਲ ਨੇ, ਪਰ ਉਸ ਵਿੱਚ ਪੰਜਾਬੀ ਦਾ ਕੋਈ ਜ਼ਿਕਰ ਨਹੀਂ ਹੈ। ਇਸ ਤੋਂ ਇਲਾਵਾ ਅਕਾਲੀ ਦਲ ਦੇ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ Central Board of Secondary Education ਵੱਲੋਂ ਦਸਵੀਂ ਜਮਾਤ ਦੇ ਵਿੱਚ ਇੱਕ ਸਾਲ ਵਿੱਚ ਦੋ ਪ੍ਰੀਖਿਆਵਾਂ ਵਿੱਚ ਪੰਜਾਬੀ ਭਾਸ਼ਾ ਨੂੰ ਸ਼ਾਮਲ ਨਾ ਕਰਨ ਉੱਤੇ ਰੋਸ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਤੇ ਪੰਜਾਬੀਅਤ ਉੱਤੇ ਇੱਕ ਵੱਡਾ ਹਮਲਾ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਪੱਚੀ ਤੱਕ ਰਿਲੀਜਨਲ ਲੈਂਗੁਏਜਿਸ ਗਰੁੱਪ ਵਿੱਚ ਪੰਜਾਬੀ ਮੌਜੂਦ ਸੀ ਤੇ ਇਸ ਦਾ ਕੋਡ ਜ਼ੀਰੋ ਜ਼ੀਰੋ ਚਾਰ ਸੀ। ਇਸ ਪੰਜਾਬੀ ਭਾਸ਼ਾ ਨੂੰ ਲਾਂਭੇ ਕਰ ਦਿੱਤਾ ਗਿਆ। ਇਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੀ ਮਾਂ ਬੋਲੀ, ਆਪਣੇ ਇਤਿਹਾਸ ਅਤੇ ਆਪਣੇ ਵਿਰਸੇ ਤੋਂ ਦੂਰ ਕਰਨ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਇਸ ਮੁੱਦੇ ਤੇ ਪੰਜਾਬ ਦੇ ਮੁੱਖ ਮੰਤਰੀ ਐਂਡ ਪੰਜਾਬ ਭਾਜਪਾ ਦੇ ਲੀਡਰਾਂ ਦੀ ਚੁੱਪੀ ਵੀ ਰੜਕ ਰਹੀ ਹੈ। ਅਸੀਂ ਇਸ ਧੱਕੇ ਵਿਰੁੱਧ ਡਟਵੀਂ ਲੜਾਈ ਲੜਾਂਗੇ ਤੇ ਇਸ ਚਾਲ ਨੂੰ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਉਧਰ ਹੀ ਹੁਣ sukhbir singh badal ਦਾ ਵੀ ਇਸ ਮਾਮਲੇ ਤੇ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਲਿਖਿਆ ਕਿ ਮੈਂ C B S E ਵੱਲੋਂ ਦੋ ਹਜ਼ਾਰ ਪੱਚੀ ਤੋਂ ਛੱਬੀ ਦੇ ਲਈ ਜਾਰੀ ਕੀਤੇ ਗਏ ਪਾਠਕ੍ਰਮ ਵਿੱਚੋਂ ਖੇਤਰੀ ਭਾਸ਼ਾਵਾਂ ਵਿੱਚੋਂ ਪੰਜਾਬੀ ਨੂੰ ਹਟਾਉਣ ਦੇ ਫੈਸਲੇ ਦੀ ਸਖਤ ਨਿਖੇਧੀ ਕਰਦਾ ਹਾਂ। ਪੰਜਾਬੀ ਸਾਡੀ ਮਾਂ ਬੋਲੀ ਹੈ, ਜੋ ਕਿ ਵੱਖ-ਵੱਖ ਰਾਜਾਂ ਅਤੇ ਦੁਨੀਆ ਭਰ ਦੇ ਕਈ ਦੇਸ਼ਾਂ ਵਿੱਚੋਂ ਬੋਲੀ ਅਤੇ ਪੜ੍ਹੀ ਜਾਂਦੀ ਹੈ। ਸਾਡੀ ਮਾਂ ਬੋਲੀ ਤੇ ਇਸ ਹਮਲੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸ਼੍ਰੋਮਣੀ ਅਕਾਲੀ ਦਲ ਇਸ ਫੈਸਲੇ ਦਾ ਸਖਤ ਵਿਰੋਧ ਕਰਦਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਸ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ ਅਤੇ ਮੈਂ ਸਾਰੇ ਪੰਜਾਬੀਆਂ ਨੂੰ ਇਸ ਲੜਾਈ ਵਿੱਚ ਇਕਜੁੱਟ ਹੋਣ ਦੀ ਅਪੀਲ ਕਰਦਾ ਹਾਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਮਾਂ ਬੋਲੀ ਨਾਲ ਸੰਬੰਧਿਤ ਇਸ ਘਿਨਾਉਣੇ ਹਮਲੇ ਤੇ ਤੁਹਾਡੀ ਚੁੱਪੀ ਨੂੰ ਮਿਲੀ ਭੁਗਤ ਵਜੋਂ ਦੇਖਿਆ ਜਾ ਰਿਹਾ ਹੈ। ਤੇਲੰਗਾਨਾ ਦੀ ਸਰਕਾਰ ਤੋਂ ਹੀ ਕੋਈ ਸਬਕ ਲੈ ਲਵੋ, ਜਿਸ ਨੇ C B S E ਨਾਲ ਸੰਬੰਧਿਤ ਸਕੂਲਾਂ ਸਮੇਤ ਸਾਰੇ ਸਕੂਲਾਂ ਦੇ ਵਿੱਚ ਤੇਲਗੂ ਨੂੰ ਲਾਜ਼ਮੀ ਕਰ ਦਿੱਤਾ ਹੈ। ਸ਼੍ਰੀਮਾਨ ਕਠਪੁਤਲੀ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਤੇ ਪੰਜਾਬੀ ਦੇ ਹੱਕਾਂ ਲਈ ਕਦੋਂ ਬੋਲੋਗੇ?
ਜਿਸ ਇਸ਼ੂ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਆਇਆ, ਬੜਾ ਵੱਡਾ ਇਸ਼ੂ ਹੈ, ਬੜਾ ਚਿੰਤਾ ਦਾ ਵਿਸ਼ਾ ਹੈ ਤੇ ਕੇਂਦਰ ਦਾ ਇੱਕ ਹੋਰ ਹਮਲਾ ਹੈ ਪੰਜਾਬ ਤੇ ਪੰਜਾਬੀਆਂ ਤੇ। ਕਹਿੰਦੇ ਆ ਜੇ ਕਿਸੇ ਪੀੜ੍ਹੀ ਨੂੰ ਆਪਦੇ ਵਿਰਸੇ ਤੋਂ, ਆਪਦੇ ਕਲਚਰ ਤੋਂ, ਆਪਦੇ ਇਤਿਹਾਸ ਤੋਂ ਦੂਰ ਕਰਨਾ ਹੋਵੇ ਤਾਂ ਉਹਨੂੰ ਉਹਦੀ ਮਾਂ ਬੋਲੀ ਤੋਂ ਦੂਰ ਕਰ ਦਿਓ। ਮਾਂ ਬੋਲੀ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਤੇ ਸਾਡੀ ਮਾਂ ਬੋਲੀ ਤੇ C B S E ਦੇ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਕਰਿਕੂਲਮ ਜਾਂ ਪਾਠਕ੍ਰਮ ਆਇਆ, ਉਹਦੇ ਵਿੱਚ ਬਹੁਤ ਵੱਡਾ ਹਮਲਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ। ਜਦੋਂ ਵੀ ਕੋਈ ਬੱਚੇ ਪ੍ਰੀਖਿਆ ਦਿੰਦੇ ਆ ਹਰ ਸਾਲ C B S E ਦੀ, ਜੇ ਮੈਂ ਗੱਲ ਕਰ ਲਵਾਂ, ਤਾਂ ਆਪਦੇ ਕੰਪਲਸਰੀ ਸਬਜੈਕਟਸ ਦੇ ਨਾਲ ਨਾਲ ਇੱਕ ਰੀਜਨਲ ਲੈਂਗੁਏਜਸ ਦਾ ਗਰੁੱਪ ਬਣਿਆ C B S E ਦੇ ਕਰਿਕੂਲਮ 'ਚ, ਜਿਹਦੇ 'ਚ ਉਹ ਆਪਦੀ ਰੀਜਨਲ ਲੈਂਗੁਏਜ ਚੂਜ਼ ਕਰਕੇ ਉਹਦੇ ਵਿੱਚ ਵੀ ਆਪਦਾ ਪ੍ਰੀਖਿਆ, ਆਪਦਾ ਪੇਪਰ ਦੇ ਸਕਦੇ ਆ। ਦੋ ਹਜ਼ਾਰ ਚੌਵੀ ਪੱਚੀ ਤੱਕ ਪੰਜਾਬੀ ਉਹਨਾਂ ਰੀਜਨਲ ਲੈਂਗੁਏਜਸ ਗਰੁੱਪ ਦਾ ਇੱਕ ਹਿੱਸਾ ਸੀ, ਕਿਉਂਕਿ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਸਾਰੀਆਂ ਰੀਜਨਲ ਲੈਂਗੁਏਜਸ ਉਸ ਗਰੁੱਪ ਦਾ ਹਿੱਸਾ ਹੈ। ਆ ਇੱਕ ਹੁਣ ਦੋ ਹਜ਼ਾਰ ਪੱਚੀ ਛੱਬੀ ਦਾ ਨਵਾਂ ਕਰਿਕੂਲਮ ਆਇਆ, ਜਿਹਦੇ ਚ ਆ ਦੇਖੋ ਗਰੁੱਪ ਮੈਂ ਦਿਖਾ ਰਿਹਾ ਤੁਹਾਨੂੰ, regional and foreign languages group, ਜਿਹਦੇ ਚ ਸਾਰੀਆਂ ਹਿੰਦੁਸਤਾਨ ਦੀਆਂ ਰੀਜਨਲ ਲੈਂਗੁਏਜਸ ਤੇ ਕਈ ਫੋਰਨ ਲੈਂਗੁਏਜਸ ਮੌਜੂਦ ਹੈ, ਪਰ ਪੰਜਾਬੀ ਵਿੱਚੋਂ ਕੱਢ ਦਿੱਤੀ ਗਈ ਹੈ। ਵੇਖੋ, ਲੈਂਗੁਏਜ ਇੱਕ ਇੰਗਲਿਸ਼, ਹਿੰਦੀ, ਸਾਇੰਸ ਤੋਂ ਬਾਅਦ ਰੀਜਨਲ ਲੈਂਗੁਏਜਸ ਦੇ ਵਿੱਚ ਰਾਏ, ਸੰਸਕ੍ਰਿਤ ਕਮਿਊਨੀਕੇਟਿਵ, ਸੰਸਕ੍ਰਿਤ, ਗੁਜਰਾਤੀ, ਮਰਾਠੀ, ਤੇਲਗੂ, ਕਸ਼ਮੀਰੀ, ਬਹਾਸਾ, ਸਾਰੀਆਂ ਲੈਂਗੁਏਜਸ ਮੈਂ ਪੜ੍ਹਾਂ, ਮੈਨੂੰ ਲੱਗਦਾ ਪੱਚੀ ਤੀਹ ਲੈਂਗੁਏਜਸ ਹੈ, ਪਰ ਪੰਜਾਬੀ ਵਿੱਚੋਂ ਗਾਇਬ ਹੈ। ਚੌਵੀ ਪੱਚੀ ਤੱਕ ਪੰਜਾਬੀ ਹਿੱਸਾ ਸੀ C B S E ਦੇ ਕਰਿਕੂਲਮ ਦਾ, ਤੇ ਹੁਣ ਤੁਸੀਂ ਪੱਚੀ ਛੱਬੀ ਦੇ ਨਵੇਂ ਕਰਿਕੂਲਮ 'ਚ ਪੰਜਾਬੀ ਕੱਢਤੀ, ਇਹ ਕਿਸ ਸਾਜ਼ਿਸ਼ ਤਹਿਤ ਹੋਈ ਹੈ? ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ ਇਹਦੇ ਤੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ ਇਹਦੇ ਤੇ? ਕੀ ਤੁਸੀਂ ਵੀ ਇਸ ਮਿਲੀ ਭੁਗਤ 'ਚ ਸ਼ਾਮਲ ਹੋ? ਕੀ ਤੁਸੀਂ ਵੀ ਇਸ ਡਿਸੀਜਨ ਦੇ ਵਿੱਚ ਸ਼ਾਮਲ ਹੋ? ਆ ਦੋ ਤਿੰਨ ਦਿਨ ਪਹਿਲਾਂ ਮਾਂ ਬੋਲੀ ਦਿਵਸ ਚਾਰ ਦਿਨ ਪਹਿਲਾਂ ਟੱਪ ਕੇ ਗਿਆ, ਬੜੇ ਵੱਡੇ ਵੱਡੇ ਟਵੀਟ ਉਦੋਂ ਸਾਰਿਆਂ ਨੇ ਕੀਤੇ ਤੇ ਅੱਜ ਸਾਰੇ ਚੁੱਪ ਹੈ।
ਮੈਨੂੰ ਯਾਦ ਹੈ, ਮੈਂ ਉਦੋਂ ਮਾਂ ਬੋਲੀ ਦਿਵਸ ਤੇ ਹੀ ਕਿਸੇ ਦਾ ਦੇਖ ਰਿਹਾ ਸੀ, ਇੱਕ ਸ਼ਾਇਰ ਨੇ ਬੜਾ ਸੋਹਣਾ ਕਿਹਾ ਸੀ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ, ਮੈਨੂੰ ਇੰਜ ਲੱਗਦਾ ਮੈਨੂੰ ਆਖਦੇ ਨੇ ਤੂੰ ਆਪਣੀ ਮਾਂ ਨੂੰ ਕਹਿਣਾ ਮਾਂ ਛੱਡ ਦੇ। ਤੇ ਅਸੀਂ ਆਪਦੀ ਮਾਂ ਨੂੰ ਕਿਵੇਂ ਛੱਡ ਸਕਦੇ ਹਾਂ? ਆ ਤਾਂ ਹੈਰਾਨੀ ਦੀ ਗੱਲ ਹੈ, ਬੜੀ ਚਿੰਤਾ ਦਾ ਵਿਸ਼ਾ ਹੈ ਕਿ ਜੇ ਤੁਸੀਂ ਆਪਦੀ ਮਾਂ ਬੋਲੀ ਦੀ ਲੜਾਈ ਨਹੀਂ ਲੜ ਸਕਦੇ ਤੇ ਫਿਰ ਕੌਣ ਲੜੂਗਾ? ਫਿਰ ਤੁਸੀਂ ਕਾਹਦੀ ਲੜੋਗੇ? ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਕੀ ਸਿਖਾਓਗੇ? ਜੋ ਇਤਿਹਾਸ, ਜੋ ਕਲਚਰ, ਜੋ ਵਿਰਸਾ ਤੁਸੀਂ ਆਪਦੀ ਮਾਂ ਬੋਲੀ 'ਚ ਪੜ੍ਹਾ ਸਕਦੇ ਹੋ, ਤੁਸੀਂ ਫੋਰਨ ਲੈਂਗੁਏਜ 'ਚ ਨਹੀਂ ਪੜ੍ਹਾ ਸਕਦੇ। ਉਹ ਜਜ਼ਬਾਤ ਹੀ ਨਹੀਂ ਆਉਂਦੇ ਉਹਦੇ ਵਿੱਚ। ਇਸੇ ਕਰਕੇ ਜੇ ਤੁਸੀਂ ਦੱਖਣ 'ਚ ਦੇਖੋ, ਬੜੀ ਵੱਡੀ ਲੜਾਈ ਐਮ ਕੇ ਸਟਾਲਿਨ ਲੜ ਰਹੇ ਹੈ, ਜਿਹੜੇ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ, ਕਿ ਅਸੀਂ ਐਨ ਈ ਪੀ ਨਹੀਂ ਲਾਗੂ ਕਰਾਂਗੇ, ਚਾਹੇ ਸਾਨੂੰ ਦਸ ਹਜ਼ਾਰ ਕਰੋੜ ਰੁਪਈਆ ਤੁਸੀਂ ਦੇ ਦਿਓ, ਕਿਉਂਕਿ ਇਹ ਸਾਡੀ ਜਿਹੜੀ ਲੋਕਲ ਕਲਚਰ ਹੈ ਉਹਨੂੰ ਖਤਮ ਕਰ ਰਹੀ ਹੈ। ਤੁਸੀਂ ਇੰਪੋਜ਼ ਕਰ ਰਹੇ ਹੋ ਸਾਡੇ ਤੇ ਇੱਕ ਲੈਂਗੁਏਜ ਹੋਰ, ਜਿਹਨੇ ਆਪ ਹਰ ਇੱਕ ਬੰਦੇ ਨੂੰ ਆਪਦਾ ਲੈਂਗੁਏਜ, ਆਪਦੀ ਭਾਸ਼ਾ ਚੁਣਨ ਦਾ ਹੱਕ ਹੈ, ਪਰ ਕਿਸੇ ਤੇ ਥੋਪੀ ਨਹੀਂ ਜਾ ਸਕਦੀ। ਇੱਕ ਫੈਡਰਲਿਜ਼ਮ ਦਾ ਇਹ ਇਹ ਬਿਲਕੁਲ ਉਲਟ ਹੈ ਉਸ ਕਨਸੈਪਟ ਦੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦੇ ਵਖਰੇਵੇਂ ਛੱਡ ਕੇ, ਸਿਆਸੀ ਵਖਰੇਵੇਂ ਛੱਡ ਕੇ ਇਕੱਠੇ ਹੋਈਏ ਇਸ ਵੱਡੇ ਅਨਿਆਏ ਦੇ ਖਿਲਾਫ, ਜਿਹਦੇ ਤਹਿਤ ਸਾਡੀ ਮਾਂ ਬੋਲੀ ਦੀ ਪੜ੍ਹਾਈ ਤੁਸੀਂ ਸਾਨੂੰ ਕਿਵੇਂ ਵਾਂਝੇ ਕਰ ਸਕਦੇ ਹੋ? How can you deny us the right to study and appear in an exam in our mother tongue Punjabi? ਸੋ ਮੈਂ ਸਭ ਨੂੰ ਬੇਨਤੀ ਕਰਦਾ, ਤਕੜੇ ਹੋ ਕੇ ਲੜਾਈ ਲੜੀਏ। ਸ਼੍ਰੋਮਣੀ ਅਕਾਲੀ ਦਲ ਇਸ ਅਨਿਆਏ ਦੇ ਖਿਲਾਫ ਡਟਵੀਂ ਲੜਾਈ ਲੜੇਗਾ, ਚਾਹੇ ਕਾਨੂੰਨੀ ਲੜਾਈ ਲੜਨੀ ਪਵੇ ਉਹ ਵੀ ਲੜਾਂਗੇ, ਚਾਹੇ ਲੋਕਾਂ ਤੱਕ ਇਹ ਗੱਲ ਲਿਜਾਣੀ ਪਵੇ ਉਹ ਵੀ ਲਿਜਾਵਾਂਗੇ, ਪਰ ਇਸ ਅਨਿਆਏ ਨੂੰ ਅਸੀਂ ਠੀਕ ਕਰਾ ਕੇ ਹਟਾਂਗੇ।
ਕੱਲ C B S E ਦੁਆਰਾ, ਜੋ ਕਿ Central Board of Secondary Education ਹੈ, ਉਸ ਦੇ ਦੁਆਰਾ ਇੱਕ ਦਸਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ, ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ ਹੁਣ ਸਾਲ 'ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ। ਜਦੋਂ ਤੁਸੀਂ ਉਸ ਸਕੀਮ ਨੂੰ ਪੜ੍ਹਦੇ ਹੋ, ਉਸ ਦਾ ਡਰਾਫਟ ਦੇਖਦੇ ਹੋ, ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ, ਇਸ ਵਾਰੀ ਫਿਰ ਪੰਜਾਬੀ ਨਾਲ ਧੱਕਾ ਕੀਤਾ ਹੈ। ਤਾਂ ਉਹ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ। ਇਹ ਕਹਿ ਦਿੱਤਾ ਕਿ ਦਸਵੀਂ ਦਾ ਹੁਣ ਇਮਤਿਹਾਨ ਸਾਲ 'ਚ ਦੋ ਵਾਰੀ ਹੋਇਆ ਕਰੂਗਾ ਤੇ ਜਿਹਦੇ ਵਿੱਚ ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ, ਉੱਥੋਂ ਪੰਜਾਬੀ ਗਾਇਬ ਕਰ ਦਿੱਤੀ। ਕਿਤੇ ਵੀ ਇਹ ਹੈ ਕਿ ਇੱਕ ਰੀਜਨਲ ਲੈਂਗੁਏਜ ਹੋਊਗੀ, ਇੱਕ ਫੋਰਨ ਲੈਂਗੁਏਜ ਹੋਊਗੀ, ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਉਹਨੇ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਬਤੌਰ ਸਿੱਖਿਆ ਮੰਤਰੀ ਪੰਜਾਬ ਮੇਰੀ ਇਸ ਦੇ ਉੱਤੇ ਸਖਤ ਆਪੱਤੀ ਹੈ। ਅਸੀਂ ਦੇਖਦੇ ਹਾਂ ਕਿ ਇੱਕ ਬੱਚੇ ਨੂੰ ਉਸਦੇ ਦਿਮਾਗ ਦੇ ਵਿਕਾਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਉਸਦੀ ਮਾਂ ਬੋਲੀ, ਉਸਦੀ ਮਾਤ ਭਾਸ਼ਾ ਦੇ ਵਿੱਚ ਉਸਦੀ ਮੁੱਢਲੀ ਸਿੱਖਿਆ ਹੋਵੇ, ਤਾਂ ਕਿ ਉਹ ਚੀਜ਼ਾਂ ਨੂੰ ਬੈਟਰ ਸਮਝ ਸਕੇ। ਇਹ ਦੁਨੀਆ ਦੀ ਇੱਕ ਬੇਸਿਕ ਜਿਹੜੀ ਚਾਈਲਡ ਸਾਈਕੋਲੋਜੀ ਦੀ ਸਟੱਡੀ ਹੈ, ਜਿਹੜੀ ਬਾਰ-ਬਾਰ ਪ੍ਰਮਾਣਿਤ ਹੋ ਚੁੱਕੀ ਹੈ। ਇਸ ਦਾ ਭਾਵ ਇਹ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਸਭ ਤੋਂ ਵੱਧ ਤਰੱਕੀ ਕਰਨ, ਤਾਂ ਉਹਨਾਂ ਦੇ ਲਈ ਪੰਜਾਬੀ ਸਿੱਖਣਾ, ਪੜ੍ਹਨਾ, ਪੰਜਾਬੀ ਸਮਝਣਾ ਬਹੁਤ ਜ਼ਰੂਰੀ ਹੈ। ਤੇ ਇਸ ਐਗਜ਼ਾਮ ਪੈਟਰਨ ਦੇ ਵਿੱਚ ਪੰਜਾਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਤੌਰ ਸਿੱਖਿਆ ਮੰਤਰੀ ਮੇਰੀ C B S E ਤੋਂ, ਤੇ ਕੇਂਦਰੀ ਐਜੂਕੇਸ਼ਨ ਮੰਤਰੀ ਤੋਂ ਇਮੀਡੀਏਟਲੀ ਮੰਗ ਹੈ ਇਸ ਨੂੰ ਰੋਲ ਬੈਕ ਕੀਤਾ ਜਾਵੇ ਤੇ ਪੰਜਾਬੀ ਨੂੰ ਪ੍ਰੀਮੀਅਮ ਲੈਂਗੁਏਜ ਨੰਬਰ ਜਿਹੜੀ ਮੇਨ ਲੈਂਗੁਏਜ ਹੈ, ਕਿਉਂਕਿ ਉਹਦੇ ਵਿੱਚ ਲਿਖਿਆ ਕਿ ਇੱਕ ਰੀਜਨਲ ਲੈਂਗੁਏਜ ਤੇ ਫੋਰਨ ਲੈਂਗੁਏਜ ਜਿਹਦਾ ਪੇਪਰ ਇੱਕੋ ਦਿਨ 'ਚ ਹੋ ਜਾਇਆ ਕਰੂਗਾ, ਯਾਨੀ ਭਾਵੇਂ ਚਾਹੇ ਤੁਸੀਂ ਚਾਈਨੀਜ਼ ਸਿੱਖੋ ਚਾਹੇ ਪੰਜਾਬੀ ਸਿੱਖੋ, ਉਹਦੀ ਵੈਲਿਊ ਨਹੀਂ ਸੇਮ ਕਰਤੀ ਜਾਂ ਜਿਹੜੀ ਵੀ ਬਾਕੀ ਸਟੇਟਾਂ ਦੀ ਨਹੀਂ। ਪੰਜਾਬ ਦੇ ਵਿੱਚ ਹਾਂ ਹਿੰਦੀ ਤੇ ਇੰਗਲਿਸ਼ ਦਾ ਪੇਪਰ ਪੂਰਾ ਪੂਰਾ ਹੋਊਗਾ, ਇੱਕ ਦਿਨ 'ਚ ਇੱਕ ਵਾਰੀ ਹੋਊਗਾ, ਬਕਾਇਦਾ ਛੁੱਟੀ ਵੀ ਮਿਲੂਗੀ, ਪਰ ਰੀਜਨਲ ਤੇ ਫੋਰਨ ਲੈਂਗੁਏਜ ਤੁਸੀਂ ਇੱਕ ਦਿਨ 'ਚ ਹੀ ਦੋਨਾਂ ਦੇ ਇਮਤਿਹਾਨ ਹੋ ਜਾਣਗੇ। ਭਾਵ ਤੁਸੀਂ ਉਹਦੀ ਜਿਹੜੀ ਤਵੱਜੋ ਹੈ ਉਹ ਬਿਲਕੁਲ ਖਤਮ ਕਰ ਦਿੱਤੀ। ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਦਸਵੀਂ ਜਮਾਤ ਦੀ ਜਿਹੜੀ ਮੇਨ ਲੈਂਗੁਏਜ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਦਾ ਇਮਤਿਹਾਨ ਪੂਰੇ ਦਿਨ ਹੋਵੇ, ਸਾਲ 'ਚ ਦੋਨੋਂ ਵਾਰੀ ਹੋਵੇ, ਤਾਂ ਕਿ ਬੱਚਾ ਜਿਹੜਾ ਪੰਜਾਬੀ 'ਚ ਪਰਪੱਕ ਹੋ ਸਕੇ। ਹਾਂ, ਉਸ ਦੇ ਨਾਲ ਉਹ ਕੋਈ ਵੀ ਫੋਰਨ ਲੈਂਗੁਏਜ, ਕੋਈ ਹੋਰ ਰੀਜਨਲ ਲੈਂਗੁਏਜ ਸਿੱਖਣਾ ਚਾਹੁੰਦਾ, ਜੀ ਸਦਕੇ ਸਦਕੇ। ਤੇ ਦੂਜੀ ਮੰਗ ਇਹ ਹੈ ਕਿ ਜਿੱਥੇ ਰੀਜਨਲ ਲੈਂਗੁਏਜ ਦਾ ਉਹਨੀ ਲੈਂਗੁਏਜਸ ਆਇਡੈਂਟੀਫਾਈ ਕੀਤੀ ਹੈ ਉਹਦੇ ਵਿੱਚ ਪੰਜਾਬੀ ਲਾਜ਼ਮੀ ਪਾਈ ਜਾਵੇ, ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਇਦਾਂ ਦੇ ਸੂਬੇ ਨੇ ਜਿੱਥੇ ਪੰਜਾਬੀ ਬੋਲੀ, ਪੜ੍ਹੀ ਤੇ ਲਿਖੀ ਜਾਂਦੀ ਹੈ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਦਿੱਲੀ ਹੋਵੇ, ਕਲਕੱਤਾ 'ਚ ਬਹੁਤ ਵੱਡੀ ਆਬਾਦੀ ਹੈ, ਬੰਬੇ 'ਚ ਬਹੁਤ ਬਹੁਤ, ਪੂਰੇ ਦੇਸ਼ ਦੇ ਵਿੱਚ ਪੰਜਾਬੀ ਫੈਲੇ ਹੋਏ ਆ। ਤਾਂ ਉੱਥੇ ਕਿਤੇ ਵੀ ਜਿੱਥੇ ਵੀ ਉਹ ਪੰਜਾਬੀ ਪੜ੍ਹਨਾ ਚਾਹਣ ਤਾਂ C B S E ਦੇ ਸਕੂਲ ਦੇ ਵਿੱਚ ਉੱਥੇ Punjabi as a regional language select ਕਰ ਸਕਣ ਤੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਫਸਟ ਲੈਂਗੁਏਜ ਹੈ, ਰੀਜਨਲ ਜਿਹੜੀ ਫਸਟ ਲੈਂਗੁਏਜ ਹੈ ਉਹ ਪੰਜਾਬੀ ਹੋਵੇ, ਉਸ ਦਾ ਇਮਤਿਹਾਨ ਸਾਲ ਦੇ ਵਿੱਚ ਦੋ ਵਾਰੀ ਹੋਵੇ। ਮੈਂ ਇਸ ਦੇ ਉੱਪਰ ਅੱਜ ਇੱਕ ਖੱਤ ਵੀ ਲਿਖ ਰਿਹਾ ਕੇਂਦਰੀ ਐਜੂਕੇਸ਼ਨ ਮਿਨਿਸਟਰ ਨੂੰ ਤੇ ਜ਼ਰੂਰਤ ਪੈਣ ਦੇ ਉੱਤੇ ਮੈਂ ਉਹਨਾਂ ਨੂੰ ਮਿਲ ਕੇ ਵੀ ਆਉਂਗਾ। ਇਹ ਜਿਹੜਾ ਪੰਜਾਬੀ ਪੰਜਾਬੀਅਤ ਦੇ ਨਾਲ ਤੇ ਪੰਜਾਬ ਦੇ ਨਾਲ ਜਿਹੜਾ ਧੱਕਾ ਹੈ।